ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਤਨਾ ਸ੍ਰੀ ਮਹਲਾ ਪੰਜਵਾਂ ਜਤਨ ਕਰੈ ਮਾਨੁਖ ਦਹਿ ਕਾਵੈ ਓਹੋ ਅੰਤਰ ਜਾਮੀ ਜਾਣੈ ਪਕਰੇ ਕਰਮੂ ਕਰ ਪਾਵੇ ਪੇਖ ਕਰੈ ਨਿਰਵਾਨੈ ਚਤਨ ਕਰੈ ਮਾਨੁਖ ਦਹਿਕਾਵੇ ਓਹੋ ਅੰਤਰ ਜਾਮੀ ਜਾਣੈ પાપ કરે કર મુકર પાવે બેખ કરે નિર્વાણ જાન ત દૂર તુમ હે પ્રવનેર ਤਾਕਤ ਉਤਤੇ ਉਤਪੇਖਾ ਆਵ ਲੋਭ ਫੇਰ ਰਹਾਓ ਜਵ ਲਗ ਟੁੱਟੈ ਨਹੀਂ ਮਨ ਪਰਮਾ වලග මුකතනක් කොයි කොහොනානක දායාලස්ුවාමේ සන්ත පැගතජන්න සෝයි ජාවලග තුට ਨਾਹੀਂ ਮਨ ਪਰਮਾ ਤਾਵ ਲਗ ਮੁਕਤ ਨਾ ਕੋਈ ਕਹੋ ਨਾਨਕ ਦਾਇਾਲ ਸੁਆਮੀ ਸੰਤ ਭਗਤ ਜਨ ਸੋਈ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਫਤਿਹ